ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਦੇਸੀ ਚੂਚਾ ਬਲੈਕ ਐਸਟਰਾਲੋਪ ਤੇ ਆਰ ਆਈ ਆਰ ਮੈਂ ਤੁਹਾਨੂੰ ਇਹ ਦਿਖਾ ਰਿਹਾ। ਇਹ ਥੋੜਾ ਜਿਹਾ ਡਰ ਕੇ ਇਕੱਠਾ ਜਿਹਾ ਹੋ ਜਾਂਦਾ ਤੇ ਵੈਸੇ ਐਕਟਿਵ ਹੈ ਪੂਰਾ, ਦੇਖ ਭੱਜੇ ਫਿਰਦੇ ਨੇ, ਦੇਖ ਸਕਦੇ ਹੋ ਜੀ। ਬਲੈਕ ਐਸਟਰੋਲੋਪ ਤੇ ਆਰ ਆਈ ਆਰ ਚਿਕਸ ਆਪਣਾ ਬਹੁਤ ਹੀ ਵਧੀਆ ਬਰੀਡ ਆਪਾਂ ਤਿਆਰ ਕਰਦੇ ਹਾਂ। ਆਪਣੀ ਆਪਦੀ ਇਹ ਮਤਲਬ ਤਿਆਰ ਬਰੀਡ ਹੈ। ਜਿਹੜੇ ਇਹਦੇ ਆਂਡੇ ਨੇ ਬਲੈਕ ਐਸਟਰਾਲੋਪ ਦੇ, ਉਹ ਪੂਰੇ ਮਤਲਬ ਸਾਫ ਸਫਾਈ ਨਾਲ ਮਸ਼ੀਨ ਚਲਾਏ ਜਾਂਦੇ ਨੇ ਜੀ, ਠੀਕ ਹੈ ਜੀ। ਤੇ ਪੂਰਾ ਧਿਆਨ ਉਹਦੇ 'ਚ ਟੈਂਪਰੇਚਰ ਦਾ ਰੱਖਿਆ ਜਾਂਦਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਰੀਡ ਅਸੀਂ ਤਿਆਰ ਕਰਦੇ ਹਾਂ, ਪੇਰੈਂਟ ਬਰਡ ਤੋਂ ਤਿਆਰ ਕਰਦੇ ਹਾਂ ਜੀ, ਦੇਖ ਸਕਦੇ ਹੋ ਤੁਸੀਂ। ਤੇ ਚੰਗਾ ਅੰਡਾ, ਜਿਹੜਾ ਆਪਣਾ ਅੰਡਾ ਹੋਵੇ, ਉਹ ਬਹੁਤ ਫਰਕ ਰਹਿੰਦਾ ਇਸ ਗੱਲ ਦਾ। ਤੇ ਵਧੀਆ ਬਰੀਡ ਤੇ ਫ੍ਰੀ ਟ੍ਰੇਨਿੰਗ ਤੇ ਤੰਦਰੁਸਤ ਚਿਕਸ। ਹੁਣ ਅੱਜ ਇਹਨਾਂ ਨੂੰ ਰਾ ਜਿਹੜੀ ਆਪਾਂ ਕਹਿੰਦੇ ਆ ਰਾਣੀ ਖੇਤ ਵਾਲੀ ਬਰੀ ਲਾਈ ਹੈ ਡੋਜ਼, ਠੀਕ ਹੈ ਜੀ। ਲੋ ਉਹ ਵੈਕਸੀਨ ਕੀਤੀ ਹੈ ਰਾਣੀ ਖੇਤ ਬਿਮਾਰੀ ਤੋਂ ਤੇ ਸਾਰੀ ਵੈਕਸੀਨ ਮੈਂ ਕਰਕੇ ਦਿੰਨਾ। ਬਾਕੀ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ ਜੀ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ। ਪਿੰਡ ਹੇੜੀ ਕੇ ਹੈ ਜੀ। ਇਹ ਜਿਹੜਾ ਮੇਰਾ ਪਿੰਡ ਹੈ ਹੇੜੀ ਕੇ, ਇਹ ਧੂਰੀ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਰਾਏਕੋਟ, ਇਹਨਾਂ ਸ਼ਹਿਰਾਂ ਦੇ ਸੈਂਟਰ ਦੇ ਵਿੱਚ ਪੈਂਦਾ ਹੈ, ਠੀਕ ਹੈ ਜੀ। ਦੁਬਾਰਾ ਫੇਰ ਦੱਸ ਦਿੰਨਾ ਵੀ ਬਰਨਾਲਾ, ਧੂਰੀ, ਸੰਗਰੂਰ, ਮਲੇਰਕੋਟਲਾ, ਰਾਏਕੋਟ, ਇਹਨਾਂ ਪਿੰਡਾਂ ਦੇ ਸੈਂਟਰ ਦੇ ਵਿੱਚ ਮੇਰਾ ਪਿੰਡ ਹੈ ਹੇੜੀ ਕੇ ਪਿੰਡ, ਠੀਕ ਹੈ ਜੀ। ਗਰੇਵਾਲ ਦੇਸੀ ਪੋਲਟਰੀ ਫਾਰਮ ਆਪਣਾ ਹੈਗਾ ਪਿੰਡ ਹੇੜੀਕੇ ਦੇ ਵਿੱਚ। ਲੋਕੇਸ਼ਨ ਮੈਂ ਤੋਂ ਲੈ ਲਿਆ ਕਰੋ, ਜਿੰਨਾ ਵੀਰਾਂ ਨੇ ਜਿਹੜੇ ਆਉਣਾ ਜਾਂ ਜਿਨ੍ਹਾਂ ਦੀਆਂ ਬੁਕਿੰਗਾਂ ਨੇ, ਉਹਨਾਂ ਨੂੰ ਲੋਕੇਸ਼ਨਾਂ ਮੇਰੀਆਂ ਮੈਂ ਪਾ ਦੇਣੀਆਂ ਨੇ ਸਾਰਿਆਂ ਨੂੰ। ਤੇ ਜਿਨ੍ਹਾਂ ਦੀਆਂ ਬੁਕਿੰਗਾਂ ਨੇ ਉਹਨਾਂ ਦਾ ਚੂਚਾ ਤਿਆਰੀ ਹੈ, ਨੇੜੇ ਹੀ ਹੈ। ਤੇ ਬਾਕੀ ਤੁਹਾਨੂੰ ਬਰੀਡ ਦੀ ਗਾਰੰਟੀ ਹੋਊ, ਆਂਡੇ ਬਹੁਤ ਹੀ ਵਧੀਆ ਦੇਣੇ ਨੇ ਇਹਨੇ। ਚਲੋ ਆਪਾਂ ਬਾਈ ਫੇਸ ਗੱਲ ਕਰਦੇ ਹਾਂ ਹੁਣ। ਹਾਂਜੀ, ਰਾਣੀ ਖੇਤ ਦੀ ਵੈਕਸੀਨ ਅੱਜ ਆਪਣੇ ਬਲੈਕ ਐਸਟਰੋਲੋਪ ਤੇ ਆਰ ਆਈ ਆਰ ਚਿਕਸ ਨੂੰ ਆਪਾਂ ਕਰ ਰਹੇ ਹਾਂ। ਦੁੱਧ ਹੈਗਾ ਆ, ਬਰਫ਼ ਪਾਈ ਹੋਈ ਹੈ ਤੇ ਇਹ ਪੰਦਰਾਂ ਸੌ ਚੂਚੇ ਦੀ ਵੈਕਸੀਨ ਹੈ ਅੱਜ, ਤੇ ਇਹ ਆਪਾਂ ਕਰ ਰਹੇ ਹਾਂ। ਤੇ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਹੈ ਉਹ ਸੰਪਰਕ ਕਰ ਲਓ। Pure breed Grewal poultry farm ਤੇ ਆਰ ਆਈ ਆਰ ਬਲੈਕ ਐਸਟਰੋਲੋਪ, ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ ਮਿਲ ਜੂਗੀ ਜੀ। ਤੇ ਸਟਾਕ ਜਿੰਨਾ ਮਰਜ਼ੀ ਲੈ ਲਓ, ਜਿੰਨੀ ਵੀ ਤੁਹਾਨੂੰ ਲੋੜ ਹੈ।
ਠੀਕ ਹੈ ਜੀ, ਤੇ ਬੁਕਿੰਗ ਕਰਵਾ ਸਕਦੇ ਹੋ, ਸਾਡੇ ਹੈਚ ਨਿਕਲਦੇ ਹੀ ਰਹਿੰਦੇ ਨੇ। ਤੁਸੀਂ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਚਿਕਸ, ਪਰ ਵੈਕਸੀਨ ਸਾਰੀ ਸਾਡੀ ਕਰੀ ਹੁੰਦੀ ਹੈ। ਇਹ ਸਾਡੀ ਮਤਲਬ ਮੇਨ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਬਿਨਾਂ ਵੈਕਸੀਨ ਤੋਂ ਅਸੀਂ ਕਦੇ ਵੀ ਕੋਈ ਚੂਚਾ ਨਹੀਂ ਸੇਲ ਕਰਦੇ, ਵੈਕਸੀਨ ਸਾਰੀ ਕਰਕੇ ਦੇਣੀ ਹੈ ਤੁਹਾਨੂੰ। ਤਾਂ ਠੀਕ ਹੈ ਜੀ। ਹਾਂਜੀ, ਤੇ ਦੇਖ ਸਕਦੇ ਹੋ ਤੁਸੀਂ ਆਪਾਂ ਨਾਲ ਸਰਦੀ ਦੇ ਵਿੱਚ ਵੱਡੀ ਮੁਰਗੀ ਵੀ ਸੇਲ ਕਰਦੇ ਹਾਂ, ਇੱਥੇ ਹੀ ਤਿਆਰ ਹੁੰਦੀ ਹੈ ਆਪਣੇ ਫਾਰਮਾਂ 'ਤੇ ਮੁਰਗੀ। ਜਦੋਂ ਚਿਕਸ ਅਸੀਂ ਫਿਰ ਬਾਅਦ ਦੇ ਵਿੱਚ ਇੱਕ ਦਿਨ ਦੇ ਚਿਕਸ ਤੋਂ ਪਾਲ ਕੇ ਤਿਆਰ ਕਰਦੇ ਹੁੰਦੇ ਹਾਂ। ਠੀਕ ਹੈ ਜੀ, ਅਤੇ ਬਾਕੀ ਆਂਡੇ ਸੇਲ ਕਰਦੇ ਹਾਂ, ਦੇਸੀ ਮੁਰਗੇ ਅਤੇ ਬੱਕਰੇ ਦਾ ਅਚਾਰ ਵੀ ਆਪਾਂ ਸੇਲ ਕਰਦੇ ਹੁੰਦੇ ਹਾਂ ਸਰਦੀ ਦੇ ਵਿੱਚ। ਸਰਦੀ 'ਚ ਵੱਡੀ ਮੁਰਗੀ ਸੇਲ, ਆਂਡੇ ਸੇਲ, ਅਤੇ ਆਂਡੇ ਤਾਂ ਚਲੋ ਗਰਮੀ 'ਚ ਵੀ ਆਪਾਂ ਸੇਲ ਕਰਦੇ ਹਾਂ, ਪੰਦਰਾਂ ਰੁਪਏ ਐਗ ਸੇਲ ਕਰਦੇ ਹਾਂ ਆਪਾਂ, ਆਪਣਾ ਵਿਕਦਾ। ਵਧੀਆ ਕੰਮ ਹੈ। ਜਾਣਕਾਰੀ ਤੁਹਾਨੂੰ ਫ੍ਰੀ ਦੇਊਂਗਾ, ਟ੍ਰੇਨਿੰਗ ਫ੍ਰੀ ਦੇਊਂਗਾ, ਪਰ ਫੋਨ 'ਤੇ ਨਹੀਂ, ਬਾਈ ਫੇਸ ਮਿਲ ਕੇ। ਅਤੇ ਨਾਲੇ ਤੁਸੀਂ ਉਸ ਦਿਨ ਚੂਚਾ ਲੈ ਜਿਆ ਕਰੋ, ਨਾਲੇ ਮਿਲ ਕੇ ਟ੍ਰੇਨਿੰਗ ਲੈ ਲਿਆ ਕਰੋ। ਠੀਕ ਹੈ ਜੀ, ਬਾਕੀ ਗੱਲਾਂ ਬਾਤਾਂ ਆਪਾਂ ਕਰਨੀਆਂ ਨੇ। ਇੱਕ ਆਪਾਂ ਹੋਰ ਦੱਸ ਦਈਏ ਤੁਹਾਨੂੰ, ਆਪਣੀ ਨਾ ਵੀਡੀਓ ਪਈ ਹੈ ਸਿਰਲੇਖ ਚੈਨਲ। ਜਦੋਂ ਤੁਸੀਂ ਪੰਜਾਬੀ ਦੇ ਇੰਗਲਿਸ਼ ਦੇ ਵਿੱਚ ਲਿਖੋ ਸਿਰਲੇਖ, ਚਾਹੇ ਪੰਜਾਬੀ 'ਚ ਲਿਖੋਗੇ, ਸਿਰਲੇਖ ਲਿਖਣਾ, ਬਾਅਦ ਦੇ ਵਿੱਚ ਚੈਨਲ ਹੋਊਗਾ, ਉਹਦੇ 'ਤੇ ਅੱਜ ਦੀ ਤਰੀਕ 'ਚ ਆਪਣੀ ਵੀਡੀਓ ਪਈ ਹੈ। ਸਾਡੇ ਮਤਲਬ ਇਹਦੇ ਹੈ ਬਾਰੇ, ਪੋਲਟਰੀ ਬਾਰੇ ਗੱਲ ਕੀਤੀ ਹੈ, ਅਤੇ ਉਹਦੇ 'ਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ, ਉਹਨੂੰ ਸ਼ੇਅਰ ਵੀ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਉਹਦੇ ਵਿੱਚ ਵੀਡੀਓ ਦੇ ਦੇਖਿਓ ਸਾਰੀ ਤੁਸੀਂ, ਉਹਦੇ 'ਤੇ ਪਾਈ ਗਈ ਹੈ। ਬਾਕੀ ਇਲਤੀ ਲਾਣਾ ਟੀ ਵੀ 'ਤੇ ਆਪਣੀ ਪਿਛਲੇ ਸਾਲ ਪਾਈ ਗਈ ਸੀ, ਅਤੇ ਮੇਰਾ ਚੈਨਲ ਹੈ ਜਿਹੜਾ Grewal Poultry king, ਇਹਦੇ 'ਤੇ ਤੁਸੀਂ ਵੀਡੀਓ ਦੇਖੋਗੇ ਅਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਨਵੇਂ ਵੀਰ ਜੁੜੇ ਹੋ, ਸਬਸਕ੍ਰਾਈਬ ਕਰ ਲਿਓ ਜੀ ਅਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਵੀਡੀਓ ਨੂੰ ਸ਼ੇਅਰ ਤਾਂ ਤੁਸੀਂ ਜ਼ਰੂਰ ਕਰ ਦਿਆ ਕਰੋ ਜੀ। ਅਤੇ ਜਿਹੜੀ ਬਰੀਡ ਅਸੀਂ ਤੁਹਾਨੂੰ ਦੇਵਾਂਗੇ ਪਿਓਰ ਬਰੀਡ ਹੋਊਗੀ। ਏ ਗ੍ਰੇਡ ਤੋਂ ਭਾਵ ਹੈ, ਏ ਗ੍ਰੇਡ ਦਾ ਮਤਲਬ ਹੁੰਦਾ ਵੀ ਇਸ ਤੋਂ ਅੱਗੇ ਕੋਈ ਨਹੀਂ, ਜਿਹੜੀ ਕੋਈ ਮਤਲਬ ਛੇਤੀ ਇਹ ਬਰੀਡ ਨਹੀਂ ਮਿਲ ਸਕਦੀ ਤੁਹਾਨੂੰ, ਕਿਉਂਕਿ ਮੈਂ ਇਮਾਨਦਾਰੀ ਨਾਲ ਤਿਆਰ ਕਰਨਾ। ਬਰੀਡ ਤਾਂ ਏ ਗ੍ਰੇਡ ਮਤਲਬ ਪਿਓਰ ਹਰੇ ਹੋ ਜੂਗੀ, ਹੋਰ ਵੀ ਮਿਲ ਜੂ, ਪਰ ਜਿਹੜੀ ਜਿਵੇਂ ਹੁਣ ਕਿਸੇ ਵੀਰ ਨੇ ਮੇਰੇ ਤੋਂ ਦਸ ਦਿਨ ਦਾ ਚੂਚਾ ਲੈਣਾ, ਕਿਸੇ ਨੇ ਪੰਦਰਾਂ ਦਿਨ ਦਾ ਲੈਣਾ, ਕਿਸੇ ਨੇ ਮਹੀਨੇ ਦਾ ਲੈਣਾ, ਉਹ ਜਿਹੜਾ ਸਮਾਂ ਅਸੀਂ ਇੱਥੇ ਰੱਖਦੇ ਹਾਂ ਆਪਣੇ ਕੋਲ, ਉਹਦੀ ਦੇਖ ਰੇਖ ਮੇਰੀ ਹਾਜ਼ਰੀ 'ਚ ਹੁੰਦੀ ਹੈ। ਉਹਦੀ ਸਾਂਭ ਸੰਭਾਲ ਮੈਂ ਜਿਵੇਂ ਮੈਡੀਸਨ ਦੇਣੀ ਉਹ ਮੈਂ ਖੁਦ ਕਰਦਾ, ਮੈਂ ਕਿਸੇ 'ਤੇ ਵੀ ਭਰੋਸਾ ਨਹੀਂ ਕਰਦਾ। ਇਹ ਨਹੀਂ ਹੈਗਾ ਵੀ ਭਈਏ ਰੱਖ ਲਾਂਗੇ ਆਪਾਂ, ਨਾ। ਜਦੋਂ ਮਤਲਬ ਕੰਮ ਕਰਾਉਂਦੇ ਹਾਂ ਅਸੀਂ, ਨਾਲ ਸਹਾਇਤਾ ਦੀ ਲੋੜ ਹੁੰਦੀ ਹੈ ਤਾਂ ਮੇਰੇ ਨਾਲ ਮੇਰੀ ਵਾਈਫ ਵੀ ਮਦਦ ਕਰਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਬਾਕੀ ਹੋਰ ਫਾਰਮ 'ਤੇ ਸਾਨੂੰ ਲੋੜ ਹੁੰਦੀ ਹੈ ਤਾਂ ਪੰਜਾਬੀ ਮੁੰਡਿਆਂ ਤੋਂ ਹੀ ਕੰਮ ਕਰਾਉਂਦੇ ਹਾਂ ਅਸੀਂ, ਉਹੀ ਸਾਡਾ ਕੰਮ। ਇਹ ਨਹੀਂ ਹੈਗਾ ਵੀ ਭਈਏ ਲਾ ਲਾਂਗੇ। ਹੁਣ ਕਈ ਬਹੁਤ ਫਾਰਮਾਂ 'ਤੇ, ਚਲੋ ਆਪਾਂ ਬਾਕੀ ਇਹਨਾਂ ਗੱਲਾਂ 'ਚ ਨਹੀਂ ਪੈਣਾ ਜੀ। ਅਤੇ ਵਧੀਆ ਬਰੀਡ ਮਿਲੂ। ਫੀਡ ਹੈ ਜਿਹੜੀ ਉਹ ਤੁਹਾਨੂੰ ਗੋਦਰੇਜ ਦੀ ਫੀਡ ਦੇਵਾਂਗੇ, ਵਧੀਆ ਏ ਗ੍ਰੇਡ ਫੀਡ ਹੋਊਗੀ। ਹੋਰ ਕੋਈ ਫੀਡ ਨਾ ਤੁਸੀਂ ਮਾੜੀ ਵਰਤੋ, ਠੀਕ ਹੈ ਜੀ। ਇਸ ਤੋਂ ਬਿਨਾਂ ਅਤੇ ਨੁਕਸਾਨ ਹੁੰਦਾ, ਬਰਡ ਐਗ 'ਤੇ ਨਹੀਂ ਆਉਂਦੇ ਲੰਬਾ ਲੰਬਾ ਸਮਾਂ, ਬਿਮਾਰ ਪਹਿਲਾਂ ਹੀ ਫੀਡ ਖਾਣ ਸਾਰ ਹੋ ਜਾਂਦੇ ਨੇ ਜੇ ਕੋਈ ਹੋਰ ਫੀਡ ਪਾਉਂਦੇ ਹੋ ਤੁਸੀਂ। ਦੇਖ ਚੁੱਕੇ ਹਾਂ ਰਿਜ਼ਲਟ, ਠੀਕ ਹੈ ਜੀ। ਇਹ ਤਾਂ ਹੁਣ ਗੋਦਰੇਜ ਦੀ ਫੀਡ ਹੀ ਸਾਡੇ ਕੋਲੋਂ ਵੀ ਮਿਲੂਗੀ ਜੇ ਤੁਹਾਨੂੰ ਚਾਹੀਦੀ ਹੈ। ਅਤੇ ਬਾਕੀ ਇਹਨਾਂ ਨੂੰ ਬਰਡ ਨੂੰ ਮੈਂ ਜਦੋਂ ਤਿਆਰ ਕਰਦਾ ਤਾਂ ਇਹਨਾਂ ਨੂੰ ਐਂਟੀਬਾਇਓਟਿਕ ਵੀ ਦਿੰਦਾ, ਵਧੀਆ ਕੰਪਨੀ ਦਾ ਐਂਟੀਬਾਇਓਟਿਕ ਦਿੰਦੇ ਹਾਂ ਆਪਾਂ। ਅਤੇ ਬਾਕੀ ਦੇਸੀ ਚੀਜ਼ਾਂ ਇਹਨਾਂ ਨੂੰ ਖਵਾਈ ਦੀਆਂ ਨੇ, ਜਿਵੇਂ ਸੁਹਾਜਨੇ ਦੇ ਪੱਤੇ ਹੋ ਗਏ ਜਾਂ ਨਿੰਮ ਦੇ ਪੱਤੇ, ਕੀੜੇ ਨਹੀਂ ਪੈਂਦੇ ਪੇਟ 'ਚ ਇਹਨਾਂ ਦੇ 'ਚ, ਉਹ ਪਾਉਂਦੇ ਹਾਂ। ਸੁਹਾਜਨੇ ਦੇ ਪੱਤੇ ਤਾਕਤ ਦਿੰਦੇ ਨੇ, ਐਲੋਵੀਰਾ ਦਿੰਦੇ ਹਾਂ, ਹਲਦੀ ਦਿੰਦੇ ਹਾਂ, ਹਲਦੀ ਬਿਮਾਰੀਆਂ ਨਹੀਂ ਲੱਗਦੀਆਂ ਹਲਦੀ ਨਾਲ, ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ, ਠੀਕ ਹੈ ਨਾ ਜੀ। ਅਤੇ ਇਸ ਤੋਂ ਇਲਾਵਾ ਦੇਸੀ ਖੁਰਾਕ ਵੀ ਆਪਾਂ ਕਦੇ ਕਦੇ ਜਿਵੇਂ ਪਾਲਕ ਪਾਉਣੀ ਚਾਹੀਦੀ ਹੈ ਇਹਨਾਂ ਨੂੰ, ਕੈਲਸ਼ੀਅਮ ਦਾ ਸਰੋਤ ਹੈ, ਬਹੁਤ ਚੰਗੀ ਹੈ। ਬਰਸੀਮ ਪਾ ਦਿਓ, ਚਰੀ ਕੱਚੀ ਚਰੀ ਹੁੰਦੀ ਹੈ ਜਦੋਂ, ਪਰ ਉਹਨੂੰ ਸਪਰੇਅ ਕਰੀ ਨੂੰ ਦਸ ਦਿਨ ਹੋਣ ਘੱਟੋ ਘੱਟ। ਮੱਕੀ ਪਾ ਸਕਦੇ ਹਾਂ, ਜਿਹੜੀ ਕੱਚੀ ਹਰੀ ਮੱਕੀ ਹੁੰਦੀ ਹੈ, ਠੀਕ ਹੈ, ਉਹ ਚੀਜ਼ਾਂ ਵੀ ਪਾ ਸਕਦੇ ਹਾਂ। ਅਤੇ ਕੁਛ ਦੇਸੀ ਇਲਾਜ ਹੁੰਦੇ ਨੇ ਇਹਦੇ, ਉਹ ਵੀ ਆਪਾਂ ਕਰਨੇ ਚਾਹੀਦੇ ਨੇ ਆਪਾਂ ਨੂੰ, ਠੀਕ ਹੈ ਜੀ। ਨਿੰਬੂ ਵਾਲਾ ਪਾਣੀ ਜਦੋਂ ਪੂਰੀ ਗਰਮੀ ਹੁੰਦੀ ਹੈ, ਨਿੰਬੂ ਦੋ ਨਿੰਬੂ ਸੌ ਬਰਡ ਨੂੰ ਦੋ ਤਿੰਨ ਨਿੰਬੂ ਨਿਚੋੜ ਕੇ ਉਹ ਪਾਣੀ ਰੱਖਿਆ ਕਰੋ, ਠੀਕ ਹੈ। ਜਿਵੇਂ ਆਪਾਂ ਸਕੰਜਵੀ ਪੀਂਦੇ ਹਾਂ, ਇਸ ਤਰ੍ਹਾਂ ਬਣ ਜਾਂਦਾ। ਅਤੇ ਗੁੜ ਵਾਲਾ ਪਾਣੀ ਆਪਾਂ ਸਰਦੀ ਸਰਦੀ ਦੇਣਾ, ਫਿਰ ਸ਼ੱਕਰ ਵਾਲਾ ਪਾਣੀ, ਉਹਦੇ ਨਾਲ ਐਨਰਜੀ ਮਿਲਦੀ ਹੈ ਬਰਡ ਨੂੰ, ਹੈ ਨਾ ਜੀ। ਅਤੇ ਆਪਣੇ ਬਰਡ ਦੇ ਇੱਕ ਹੋਰ ਆਪਣੀ ਖਾਸੀਅਤ ਹੈ ਵੀ ਬਿੱਠ ਜਿਹੜੀ ਚਿਪਕਦੀ ਹੈ, ਬਹੁਤ ਵੱਡੇ ਪੱਧਰ 'ਤੇ ਇਹ ਦਿੱਕਤ ਆਉਂਦੀ ਹੈ ਫਾਰਮਾਂ 'ਚ, ਪਰ ਆਪਣੇ ਜਿਹੜੇ ਚੂਚੇ ਤੁਹਾਡੇ ਕੋਲ ਜਾਣਗੇ ਬਿੱਠ ਨਹੀਂ ਚਿਪਕੀ ਹੋਊ। ਨਹੀਂ ਜ਼ਿਆਦਾਤਰ ਇੱਥੇ ਮੈਂ ਦੇਖਿਆ ਕਿਤੋਂ ਵੀ ਤੁਸੀਂ ਚਿਕਸ ਮਤਲਬ ਰੱਖਿਆ ਆਪਣੇ ਫਾਰਮਾਂ 'ਚ, ਤੁਹਾਡੇ ਬਿੱਠ ਚਿਪਕਣ ਦੀ ਪ੍ਰੋਬਲਮ ਆਉਂਦੀ ਹੈ, ਹੋਰ ਵੀ ਮਤਲਬ ਪ੍ਰੋਬਲਮਾਂ ਨੇ। ਸਾਡੇ ਚਿਕਸ ਜਿਹੜਾ ਹੋਊਗਾ ਇਹ ਇਹਦੇ ਵਿੱਚ ਕੋਈ ਵੀ ਬਿੱਠ ਚਿਪਕਣ ਦੀ ਬਿਮਾਰੀ ਨਹੀਂ ਆਊਗੀ, ਚੂਚਾ ਤੰਦਰੁਸਤ ਹੀ ਰਹੂਗਾ, ਕਿਉਂਕਿ ਮੈਂ ਇਹਦੀ ਨਿਉਂ ਪੱਕੀ ਕਰੀ ਹੋਈ ਹੈ। ਜਦੋਂ ਨਿਉਂ ਪੱਕੀ ਹੁੰਦੀ ਹੈ ਮਕਾਨ ਦੀ, ਫਿਰ ਉਹਨੂੰ ਚਾਹੇ ਤੁਸੀਂ ਲੱਖਾਂ ਸਾਲ ਵਰਤੋ, ਕਦੇ ਕੋਈ ਦਿੱਕਤ ਨਹੀਂ ਆਉਂਦੀ। ਇਹਦੇ ਵਿੱਚ ਵੀ ਇਹੀ ਹੈ ਵੀ ਇਹਨਾਂ ਨੂੰ ਜਿਹੜੀ ਸ਼ੁਰੂ 'ਚ ਜਿਵੇਂ ਬੱਚਿਆਂ ਨੂੰ ਪੋਲੇ ਪੋਲੀਓ ਦਾ ਟੀਕਾ ਲੱਗਦਾ ਕਦੇ ਕਿਸੇ ਦਾ, ਉਹ ਸਾਰੇ ਇਹਨਾਂ ਦੇ ਲੱਗੇ ਹੋਏ ਨੇ ਅਤੇ ਲਾਈ ਜਾ ਰਹੇ ਆ ਜਿਹੜੇ ਰਹਿੰਦੇ ਨੇ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਏ ਗ੍ਰੇਡ ਬਰੀਡ ਤੁਹਾਨੂੰ ਮਿਲੂਗੀ ਸਾਡੇ ਕੋਲੋਂ ਅਤੇ ਦੇਸੀ ਇਲਾਜ ਕੀਤਾ ਹੋਊਗਾ। ਵੀਡੀਓ ਸਾਡੀ ਸਿਰਲੇਖ ਚੈਨਲ 'ਤੇ ਵੀ ਪਾਈ ਗਈ ਹੈ ਅੱਜ, ਅਤੇ ਉਹ ਤੁਸੀਂ ਜ਼ਰੂਰ ਦੇਖਿਓ ਜੀ।
ਚੈਨਲ ਸਿਰਲੇਖ ਲਿਖੋਗੇ ਇੰਗਲਿਸ਼ ਦੇ ਵਿੱਚ ਜਾਂ ਪੰਜਾਬੀ 'ਚ, ਤੁਹਾਡੇ ਅੱਗੇ ਚੈਨ ਆਊਗੀ। ਵੀਡੀਓ ਅੱਜ ਪਾਈ ਗਈ ਹੈ ਤੇ ਉਹ ਸਾਡਾ ਉਹਨਾਂ ਨੇ ਮਤਲਬ ਪੋਡਕਾਸਟ ਹੀ ਕਰਿਆ। ਆਪਾਂ ਕੋਈ ਮਤਲਬ ਪ੍ਰਮੋਸ਼ਨ ਨਹੀਂ ਕਰਾਈ, ਕਿਉਂਕਿ ਜਦੋਂ ਨਾਂ ਹੁੰਦਾ ਫਿਰ ਆਪਣੇ ਆਪ ਹੀ ਸਾਡੇ ਮਤਲਬ ਆਪਣੇ ਨਾਲ ਲੋਕ ਜੁੜਦੇ ਨੇ, ਹੋਰ ਵਧੀਆ ਵਧੀਆ ਬੰਦਿਆਂ ਨਾਲ ਗੱਲਬਾਤ ਹੁੰਦੀ ਹੈ। ਇਸ ਤਰ੍ਹਾਂ ਹੀ ਇਹ ਵੀਰ ਸਾਡੇ ਜਿਹੜੇ ਸਿਰਲੇਖ ਟੀ ਚੈਨਲ ਦੇ ਹੈਗੇ ਨੇ ਓਨਰ ਸੁੱਖੀ ਮਘਾਣੀਆਂ ਜੀ, ਉਹਨਾਂ ਨੇ ਸਾਡੀ ਇਹ ਵੀਡੀਓ ਕੀਤੀ ਗਈ ਹੈ, ਪੋਡਕਾਸਟ ਕਹਿ ਲਓ ਇਹਨੂੰ, ਇੰਟਰਵਿਊ ਕਹਿ ਲਓ, ਉਹ ਸਾਡੀ ਉਹਨਾਂ ਨੇ ਕਰੀ ਹੈ ਤੇ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ। ਤੇ ਬਾਕੀ ਜਿਨ੍ਹਾਂ ਨੇ ਵੀ ਦੇਸ ਪਿਓਰ ਆਰ ਆਈ ਆਰ ਜਾਂ ਤੁਸੀਂ ਕੀ ਕਹਿੰਦੇ ਆ ਬਲੈਕ ਐਸਟਰਲੋਕ ਚੂਚਾ ਚਾਹੀਦਾ, ਸਰਦੀ 'ਚ ਵੱਡੀ ਮੁਰਗੀ ਸੇਲ ਕਰਦੇ ਹੁੰਦੇ ਆ, ਉਹ ਮਿਲ ਜਾ ਕਰੂਗੀ ਤੇ ਉਹ ਤੁਹਾਨੂੰ ਮਿਲ ਜੂਗਾ ਜੀ, ਦੇਖ ਸਕਦੇ ਹੋ। ਤੇ ਬੁਕਿੰਗ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਤੇ ਹੋਊਗੀ ਜੀ। ਤੇ ਬਾਕੀ ਟ੍ਰੇਨਿੰਗ ਸਾਡੀ ਫ੍ਰੀ ਹੈ, ਟ੍ਰੇਨਿੰਗ ਤੁਹਾਨੂੰ ਫ੍ਰੀ ਦੇਵਾਂਗੇ। ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ, ਪਰ ਮਨ ਲਾ ਕੇ ਕਰਿਓ, ਮੈਂ ਤੁਹਾਡੇ ਨਾਲ ਆ। ਜੇ ਮੇਰੇ ਹਿਸਾਬ ਨਾਲ ਚੱਲੋਗੇ ਤੁਸੀਂ ਤਾਂ ਤੁਹਾਨੂੰ ਕਾਮਯਾਬ ਕਰਾਂ ਕਰਾਂਗੇ ਤੇ ਬਹੁਤ ਇਸ ਕੰਮ 'ਚ ਕਮਾਈ ਕਰੋਗੇ ਤੁਸੀਂ ਤੇ ਸਫਲਤਾ ਮਿਲੂਗੀ। ਬਾਕੀ ਸੋਸ਼ਲ ਮੀਡੀਆ ਦਾ ਵੀ ਤੁਹਾਨੂੰ ਜ਼ਰੂਰ ਟ੍ਰੇਨਿੰਗ ਦਿਆ ਕਰਾਂਗੇ ਹੁਣ ਵੀ ਸੋਸ਼ਲ ਮੀਡੀਆ ਤੇ ਐਕਟਿਵ ਹੋਵੋ। ਜਿਹੜੇ ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ, ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਕਾਮਯਾਬ ਹੋਵੋਗੇ। ਜਿਵੇਂ ਹੁਣ ਮੇਰਾ ਚੈਨਲ ਬਣਿਆ ਹੋਇਆ ਹੈ, ਇਸ ਤਰ੍ਹਾਂ ਤੁਹਾਡੇ ਵੀ ਬਣਵਾਵਾਂਗੇ ਚੈਨਲ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਉਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਜਿਹੜੀ ਸਿਰਲੇਖ ਚੈਨਲ ਤੇ ਪਾਈ ਗਈ ਹੈ। ਧੰਨਵਾਦ ਸਾਰਿਆਂ ਦਾ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਫੋਨ ਨੰਬਰ ਹੈ। ਜਿਹੜੇ ਚਿਕਸ ਨੇ, ਪੇਰੈਂਟ ਬਰਡ ਦੇ ਚਿਕਸ ਨੇ, ਸਾਡੇ ਆਪਣੇ ਖੁਦ ਦੇ ਜਿਹੜੇ ਐਗ ਦੇ ਵਿੱਚ ਮਤਲਬ ਲਾ ਕੇ ਹੈਚਰੀ 'ਚ ਤਿਆਰ ਕੀਤੇ ਗਏ ਨੇ। ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਆ, ਉਹ ਬੁਕਿੰਗ ਕਰਵਾ ਸਕਦੇ ਹੋ। ਜਿਨ੍ਹਾਂ ਦੀਆਂ ਬੁਕਿੰਗਾਂ ਨੇ, ਉਹਨਾਂ ਨੂੰ ਤਾਂ ਅਸੀਂ ਫੋਨ ਕਰ ਹੀ ਦੇਣੇ ਨੇ, ਉਹਨਾਂ ਨੂੰ ਮਿਲ ਜਾਣਗੇ ਜੀ। ਤੇ ਬਾਕੀ ਦੇਖ ਸਕਦੇ ਹੋ, ਐਕਟਿਵ ਚਿਕਸ ਦੀ ਇਹ ਨਿਸ਼ਾਨੀ ਹੈ। ਤੇ ਠੀਕ ਹੈ ਜੀ, ਦਿਓ ਇਜਾਜ਼ਤ ਮੈਨੂੰ, ਧੰਨਵਾਦ ਹੈ ਤੁਹਾਡਾ।